ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਏ। ਗੁਰਬਾਣੀ ਦੇ ਇਹ ਪਾਵਨ ਬਚਨ ਜਿੰਨੇ ਪੜ੍ਹਨੇ ਸੌਖੇ ਸਕੈਨ ਲੱਗਦੇ ਓਨੇ ਹੈ ਨਹੀਂਗੇ। ਜਦੋਂ ਜ਼ਿੰਦਗੀ 'ਚ ਕਮਾਉਣੇ ਪੈਂਦੇ ਨੇ ਤੇ ਵੱਡੇ ਵੱਡੇ ਬੰਦਿਆਂ ਨੂੰ ਇਹਦੀ ਗੱਲ ਸਮਝ ਨਹੀਂ ਪੈਂਦੀ। ਜਦੋਂ ਬਾਬਾ ਅਟਲ ਰਾਏ ਜੀ ਅਕਾਲ ਚਲਾਣਾ ਕਰ ਗਏ ਨਾ, ਮਹਾਰਾਜ ਜੀ ਸੰਸਕਾਰ ਕਰਕੇ ਘਰੇ ਆਏ ਤਾਂ ਸਾਈਂ ਦਾਸ ਜੀ ਜੋ ਮਹਾਰਾਜ ਜੀ ਦੇ ਸਾਂਢੂ ਸਨ, ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਿਤਾ ਜੀ ਨੂੰ ਪੁੱਛਿਆ, ਕਹਿੰਦੇ ਪਾਤਸ਼ਾਹ ਜੀ ਇੱਕ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਆਪ ਜੀ ਕਿਰਪਾ ਕਰੋ, ਇੱਕ ਗੱਲ ਨਹੀਂ ਸਮਝ ਪੈਂਦੀ ਪਈ। ਮਹਾਰਾਜ ਜੀ ਕਹਿੰਦੇ ਜੀ ਪੁੱਛੋ। ਕਹਿੰਦੇ ਪਾਤਸ਼ਾਹ ਜੀ ਤੁਹਾਡਾ ਪੁੱਤਰ ਅਕਾਲ ਚਲਾਣਾ ਕਰ ਗਿਆ ਹੋਵੇ ਤੇ ਤੁਹਾਨੂੰ ਕੀ ਇਸ ਗੱਲ ਦਾ ਕੋਈ ਗਮ ਨਹੀਂ ਹੈ? ਕੋਈ ਤੁਹਾਡੇ ਅੰਦਰ ਇਸ ਗੱਲ ਦਾ ਆਪਣੇ ਆਪ ਦੇ ਨਾਲ ਪਰਮਾਤਮਾ ਦੇ ਨਾਲ ਕੋਈ ਸ਼ਿਕਵਾ ਨਹੀਂ ਹੈ ਕਿ ਪਰਮਾਤਮਾ ਨੇ ਇਹ ਕੀ ਭਾਣਾ ਸਿਰ ਦਿੱਤਾ? ਮਹਾਰਾਜ ਜੀ ਸ਼ਾਂਤ ਰਹੇ। ਬੈਠਾ ਬੈਠਾ ਮਹਾਰਾਜ ਜੀ ਨੇ ਗੱਲ ਬਦਲ ਦਿੱਤੀ। ਮਹਾਰਾਜ ਕਹਿੰਦੇ ਸਾਈਂ ਦਾਸ ਜੀ ਆਹ ਜ਼ਮੀਨ ਤੇ ਇੱਕ ਲੀਕ ਮਾਰਿਆ ਜੇ। ਉਹਨਾਂ ਨੇ ਇੱਕ ਲਕੀਰ ਜਦੋਂ ਜ਼ਮੀਨ ਦੇ ਉੱਪਰ ਮਾਰੀ, ਥੋੜ੍ਹਾ ਜਿਹਾ ਸਮਾਂ ਬਤੀਤ ਹੋਇਆ। ਮਹਾਰਾਜ ਜੀ ਕਹਿੰਦੇ ਜੀ ਆਹ ਜਿਹੜੀ ਲੀਕ ਬਣਾਈ ਇਹਨੂੰ ਮਿਟੇ ਦਿਓ, ਹੋਰ ਤਰੀਕੇ ਨਾਲ ਬਣਾਵਾਂਗੇ। ਉਹਨਾਂ ਨੇ ਹੱਥ ਮਾਰ ਕੇ ਉਹ ਲਕੀਰ ਮਿਟੇ ਦਿੱਤੀ। ਮਹਾਰਾਜ ਜੀ ਕਹਿੰਦੇ ਸਾਈਂ ਦਾਸ ਜੀ ਸਾਨੂੰ ਇਹ ਗੱਲ ਦੱਸੋ, ਜਦੋਂ ਲੀਕ ਮਾਰੀ ਸੀ ਤੁਹਾਨੂੰ ਕੋਈ ਖੁਸ਼ੀ ਹੋਈ? ਕਹਿੰਦੇ ਮਹਾਰਾਜ ਜੀ ਇਹਦੇ ਵਿੱਚ ਕਿਹੜੀ ਖੁਸ਼ੀ ਵਾਲੀ ਗੱਲ, ਬਸ ਤੁਹਾਡਾ ਹੁਕਮ ਸੀ, ਸਿਰ ਮੱਥੇ ਪ੍ਰਵਾਨ ਕੀਤਾ, ਇਸ ਗੱਲ ਦੀ ਖੁਸ਼ੀ ਹੈ। ਮਹਾਰਾਜ ਜੀ ਕਹਿੰਦੇ ਜੀ ਜਦੋਂ ਫਿਰ ਮਿਟਈ ਉਦੋਂ ਅਫਸੋਸ ਤੇ ਬਹੁਤ ਹੋਇਆ ਹੋਣਾ। ਕਹਿੰਦੇ ਮਹਾਰਾਜ ਜੀ ਉਹ ਵੀ ਤੁਹਾਡਾ ਹੁਕਮ ਸੀ, ਤੁਹਾਡੇ ਹੁਕਮ ਦੇ ਵਿੱਚ ਲਕੀਰ ਬਣੀ, ਤੁਹਾਡੇ ਹੁਕਮ ਦੇ ਵਿੱਚ ਲਕੀਰ ਮਿਟੇ ਦਿੱਤੀ। ਕਹਿੰਦੇ ਮਹਾਰਾਜ ਜੀ ਸਭ ਤੁਹਾਡੇ ਹੁਕਮ ਦੀ ਕਿਰਪਾ, ਤੁਹਾਡੀ ਰਹਿਮਤ ਵਰਤਦੀ ਪਈ ਏ। ਕਹਿੰਦੇ ਮਹਾਰਾਜ ਤੁਹਾਡਾ ਹੁਕਮ ਮੰਨਣ ਦੇ ਵਿੱਚ ਸਾਨੂੰ ਖੁਸ਼ੀ ਏ। ਸਾਹਿਬ ਜੀ ਕਹਿੰਦੇ ਬਸ ਜਿਵੇਂ ਤੁਹਾਨੂੰ ਸਾਡਾ ਹੁਕਮ ਚੰਗਾ ਲੱਗਦਾ ਆ, ਸਾਨੂੰ ਉਸ ਕਰਤੇ ਦਾ ਹੁਕਮ ਚੰਗਾ ਲੱਗਦਾ ਆ। ਸਾਈਂ ਦਾਸ ਜੀ ਨੂੰ ਗੱਲ ਮਹਾਰਾਜ ਨੇ ਸਮਝਾਈ। ਰੱਬ ਕਰੇ ਮੈਨੂੰ ਤੁਹਾਨੂੰ ਇਹ ਗੱਲ ਸਮਝ ਆ ਜਾਏ ਕਿ ਮੇਰੀ ਤੁਹਾਡੀ ਜ਼ਿੰਦਗੀ ਦੇ ਵਿੱਚ ਆ ਜੋ ਵਰਤਾਰਾ ਵਰਤਦਾ ਪਿਆ ਆ, ਚਾਹੇ ਕਿਸੇ ਦਾ ਆਉਣਾ ਚਾਹੇ ਕਿਸੇ ਦਾ ਜਾਣਾ, ਇਹ ਹੈ ਹੁਕਮ ਦਾ ਬੱਧਾ ਹੋਇਆ ਹੀ। ਪਰ ਜੇ ਕੋਈ ਆਉਂਦਾ ਤੇ ਐਵੇਂ ਉਛਲ ਉਛਲ ਨਾ ਪਵੋ, ਜੇ ਕੋਈ ਚਲਾ ਜਾਂਦਾ ਤੇ ਢੇਰੀ ਢਾਹ ਕੇ ਨਾ ਬਹਿ ਜਾਓ, ਕਿਉਂਕਿ ਕਿਸੇ ਦਾ ਆਉਣਾ ਕਿਸੇ ਦਾ ਜਾਣਾ ਸਾਡੇ ਵੱਸ ਦੇ ਹੋਣ ਦੀ ਨਿਸ਼ਾਨੀ ਹੈ।